ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਕੈਬਨਿਟ ਮੰਤਰੀ ਬਰਿੰਦਰ ਗੋਇਲ ਵੱਲੋਂ ਲਹਿਰਾਗਾਗਾ ਬਲਾਕ ਦੇ ਕੁਝ ਪਿੰਡਾਂ ਦਾ ਦੌਰਾ ਕੀਤਾ ਗਿਆ ਅਤੇ ਡਿਫੈਂਸ ਕਮੇਟੀਆਂ ਨਾਲ ਮੀਟਿੰਗ ਕਰਕੇ ਇਸ ਮੁਹਿੰਮ ਨੂੰ ਹੋਰ ਤੇਜ਼ ਕਰਨ ਦਾ ਉਪਰਾਲਾ ਕੀਤਾ ਗਿਆ। ਇਸ ਮੌਕੇ ਬਰਿੰਦਰ ਗੋਇਲ ਨੇ ਕਿਹਾ ਕਿ ਇਸ ਮੁਹਿੰਮ ਨੂੰ ਇੱਕ ਚੰਗਾ ਹੁੰਗਾਰਾ ਮਿਲ ਰਿਹਾ ਹੈ। ਹੁਣ ਤੱਕ 86 ਦੇ ਕਰੀਬ ਨਸ਼ਾ ਤਸਕਰਾਂ ਦੀਆਂ ਨਜਾਇਜ਼ ਜਾਇਦਾਦਾਂ ਤੇ ਬੁਲਡੋਜ਼ਰ ਚਲਾਇਆ ਜਾ ਚੁੱਕਾ ਹੈ ਅਤੇ 70-75 ਦੇ ਕਰੀਬ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਜਾ ਚੁੱਕੇ ਹਨ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦਾ ਮੁੱਖ ਮਕਸਦ ਪੰਜਾਬ ਵਿੱਚੋਂ ਨਸ਼ਾ ਬੰਦ ਕਰਨਾ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚ ਨਸ਼ਾ ਕਿਸੇ ਵੀ ਕੀਮਤ ਤੇ ਪੂਰੀ ਤਰ੍ਹਾਂ ਖਤਮ ਕੀਤਾ ਜਾਵੇਗਾ। ਇਸ ਦੇ ਲਈ ਲੋਕਾਂ ਦਾ ਵੀ ਵਧੀਆ ਸਹਿਯੋਗ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਪੂਰਨ ਉਮੀਦ ਹੈ ਕਿ ਜਲਦ ਹੀ ਪੰਜਾਬ ਵਿੱਚ ਨਸ਼ੇ ਦਾ ਖਾਤਮਾ ਹੋ ਜਾਵੇਗਾ। ਉਹਨਾਂ ਕਿਹਾ ਕਿ ਜੋ ਵਿਅਕਤੀ ਨਸ਼ਾ ਛੱਡਣਾ ਚਾਹੁੰਦੇ ਹਨ, ਉਹਨਾਂ ਦਾ ਵੀ ਸਰਕਾਰ ਸਹਿਯੋਗ ਦੇ ਰਹੀ ਹੈ।
ਬਹੁਤ ਵਧੀਆ ਨਤੀਜੇ ਨਿਕਲ ਰਹੇ ਨੇ। ਲੋਕ ਆਪ ਮੁਹਾਰੇ ਚੱਲੇ ਆ, ਕਿਉਂਕਿ ਨਸ਼ਿਆਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਕਿਵੇਂ ਨਸ਼ੇ ਆਏ, ਕਿੱਥੋਂ ਆਏ, ਸਾਰੇ ਜਾਣਦੇ ਆ। ਸਾਰੇ ਪੁਸ਼ਤ ਪਨਾਹੀ ਕਰਦੇ ਰਹੇ, ਆਪਣੀਆਂ ਗੱਡੀਆਂ ਦੇ ਵਿੱਚ ਨਸ਼ਾ ਸਮਗਲਰਾਂ ਨੂੰ ਲੈ ਕੇ ਫਿਰਦੇ ਰਹੇ। ਜਿਹੜੇ ਲੋਕ ਨਸ਼ੇ ਦੇ ਕਾਰੋਬਾਰ ਕਰਦੇ ਸੀ, ਉਹਨਾਂ ਨੂੰ ਸਿਕਿਉਰਿਟੀਆਂ ਦਵਾਉਂਦੇ ਰਹੇ। ਪੰਜਾਬ ਨੂੰ ਤਬਾਹੀ ਦੇ ਕਿਨਾਰੇ ਖੜਾ ਕਰਤਾ ਇਹਨਾਂ ਨੇ। ਪਰ ਹੁਣ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ ਕਹਿਤਾ ਸਪਸ਼ਟ, ਤੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਜਿੱਦੇ ਅਸੀਂ ਇਸ ਦੀ ਸ਼ੁਰੂਆਤ ਕੀਤੀ, ਉਹਦੇ ਕਹਿਤਾ ਸੀ ਕਿ ਜਾਂ ਤਾਂ ਨਸ਼ੇ ਦਾ ਕਾਰੋਬਾਰ ਕਰਨਾ ਛੱਡ ਦੇਣ ਤੇ ਜਾਂ ਫਿਰ ਪੰਜਾਬ ਛੱਡ ਦੇਣ। ਔਰ ਬਿਲਕੁਲ ਉਸੇ ਤਰਜ਼ ਤੇ ਅਸੀਂ ਲੱਗੇ ਹੋਏ ਹਾਂ। ਨਸ਼ੇ ਦਾ ਕਾਰੋਬਾਰ ਕਰਨ ਵਾਲੇ ਨੂੰ ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ। ਔਰ ਲੋਕ ਇਹ ਗੱਲ ਖੁਦ ਕਹਿੰਦੇ ਆ। ਅਸੀਂ 86 ਜਗ੍ਹਾ ਬੁਲਡੋਜ਼ਰ ਚਲਾਏ ਆ। ਉਹਨਾਂ ਲੋਕਾਂ ਨੂੰ ਸਮਝਦੇ ਆ ਵੀ ਜਿਹੜੇ ਲੋਕਾਂ ਦੇ ਘਰ ਬਰਬਾਦ ਕਰਕੇ, ਲੋਕਾਂ ਦੇ ਬੱਚਿਆਂ ਨੂੰ ਨਸ਼ਿਆਂ ਤੇ ਲਾ ਕੇ, ਤੇ ਜੇ ਉਹ ਚੰਗੇ ਮਕਾਨ ਪਾ ਕੇ ਰਹਿਣਗੇ ਤਾਂ ਉਹਨਾਂ ਨੂੰ ਰਹਿਣ ਨਹੀਂ ਦਿੱਤਾ ਜਾਊਗਾ ਤੇ ਨਾ ਕਿਸੇ ਨੂੰ ਪੈਰਾਂ ਤੇ ਚੱਲਣ ਦਿੱਤਾ ਜਾਊਗਾ। ਹੁਣ ਇਹ ਸਰਕਾਰ ਦਾ ਫੈਸਲਾ ਹੈ ਕਿ ਕਿਸੇ ਹੱਦ ਤੱਕ ਵੀ ਜਾਣਾ ਪਵੇ, ਅਸੀਂ ਉਸ ਹੱਦ ਤੱਕ ਜਾਵਾਂਗੇ ਤੇ ਨਸ਼ਿਆਂ ਦਾ ਖਾਤਮਾ ਕਰਾਂਗੇ। ਔਰ ਕਿਸੇ ਵੀ ਅਲਾਮਤ ਦਾ ਖਾਤਮਾ ਤਾਂ ਹੁੰਦਾ ਹੈ ਜਦੋਂ ਲੋਕ ਸਾਥ ਦੇਣ। ਕਿ ਪ੍ਰਤਾਪ ਬਾਜਵਾ ਕਿਹੜੀ ਲਾਇਸੈਂਸਿੰਗ ਅਥਾਰਟੀ ਹੈ ਵੀ ਕਿਹੜਾ ਫੇਲ ਹੋ ਗਿਆ, ਕਿਹੜਾ ਸਹੀ ਹੋ ਗਿਆ? ਉਦੋਂ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਇਹਨਾਂ ਦੀ ਸਰਕਾਰ ਤੀ, ਉੱਥੇ ਗੁਟਕਾ ਸਾਹਿਬ ਚੱਕ ਕੇ ਕਿਹਾ ਤੀ ਕਿ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦਾਂਗੇ, ਤੇ ਕੀ ਹੋਇਆ? ਅੱਜ ਸਾਨੂੰ 2.5 ਮਹੀਨੇ ਹੋਏ ਨੇ। ਅੱਜ 10,000 ਤਾਂ ਅਸੀਂ ਜਿਹੜੇ ਬੰਦੇ ਨਸ਼ਾ ਦੇ ਨਾਲ ਜੁੜੇ ਹੋਏ ਤੇ ਜੇਲ੍ਹਾਂ 'ਚ ਭੇਜੇ ਹੋਏ ਆ। 8500 ਦੇ ਕਰੀਬ ਪਰਚੇ ਦਰਜ ਕੀਤੇ ਨੇ। ਜਿੰਨੇ ਸਮਗਲਰ ਥੇ ਸਭ ਭੱਜੇ ਹੋਏ ਨੇ। ਕੋਈ ਘਰਾਂ ਨੂੰ ਜਿੰਦਾ ਲਾ ਕੇ ਭੱਜਿਆ ਹੋਇਆ, ਕੋਈ ਜ਼ਮਾਨਤਾਂ ਕਰਾਉਂਦਾ ਫਿਰਦਾ, ਕੋਈ ਕੁਛ ਕਰਦਾ ਫਿਰਦਾ। ਇਹ ਹੈ ਨਾ ਪ੍ਰੈਕਟੀਕਲੀ। ਔਰ ਬਿਲਕੁਲ ਦਾਅਵੇ ਨਾਲ ਕਹਿੰਦੇ ਆ, ਨਹੀਂ ਕਿਸੇ ਨੂੰ ਬਖਸ਼ਾਂਗੇ ਅਸੀਂ।
ਮੰਤਰੀ ਸਾਹਿਬ, ਇੱਕ ਦੱਸੋ, ਜਿਹੜੇ ਨਸ਼ੇੜੀ ਸੀਗੇ ਬਹੁਤ ਔਖੇ ਹੋ ਰਹੇ ਨੇ, ਨਸ਼ਾ ਨਹੀਂ ਮਿਲ ਰਿਹਾ, ਉਹਨਾਂ ਦਾ ਕੀ ਹੱਲ ਕਰੂਗੀ ਸਰਕਾਰ?
ਉਹਨਾਂ ਬਿਲਕੁਲ ਹੱਲ ਕਰਾਂਗੇ। ਲਿਆਓ, ਅਸੀਂ ਤਾਂ ਹੀ ਜਿਹੜਾ ਲੋਕ ਪਿੰਡਾਂ 'ਚ ਜਾ ਰਹੇ ਹਾਂ, ਅਗਰ ਕੋਈ ਇਸ ਤਰ੍ਹਾਂ ਦੀ ਗੱਲ ਹੈਗੀ ਹੈ, ਲਿਆਓ, ਅਸੀਂ ਉਹਦਾ ਇਲਾਜ ਵੀ ਕਰਾਵਾਂਗੇ, ਮਦਦ ਵੀ ਕਰਾਂਗੇ ਉਹਦੀ, ਉਹਨੂੰ ਦੁਬਾਰੇ ਪੈਰਾਂ ਤੇ ਖੜਾ ਕਰਾਂਗੇ ਅਸੀਂ। ਕੋਈ ਇਸ ਚੀਜ਼ ਦੇ ਖਿਲਾਫ ਨਹੀਂ ਅਸੀਂ। ਜੇ ਇਹਨਾਂ ਦੀਆਂ ਗਲਤ ਗੱਲਾਂ ਕਰਕੇ ਕੋਈ ਬੱਚਾ ਨਸ਼ੇ ਤੇ ਲੱਗ ਗਿਆ, ਅਸੀਂ ਉਹਦੇ ਨਾਲ ਹਾਂ।
ਸੋ ਇਸ ਕਰਕੇ ਦੇਖੋ, ਪੰਜਾਬ ਸਰਕਾਰ ਹਰ ਗੱਲ ਦੇ ਵਿੱਚ ਚੱਲ ਰਹੀ ਹੈ। ਅੱਜ ਮੈਂ ਇਹਦੀ ਗੱਲ ਚੱਲ ਰਿਹਾ, ਟੇਲਾਂ ਤੇ ਪਾਣੀ ਪਹੁੰਚਾਉਣ ਦੀ ਗੱਲ ਚੱਲ ਰਹੀ ਹੈ। ਅੱਜ ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਹਰਪਾਲ ਸਿੰਘ ਚੀਮਾ ਜੀ ਨੇ ਵੀ ਆਉਣਾ ਸੀ, ਕਿਉਂਕਿ ਸਾਡਾ ਹਲਕਾ ਇਕੱਠੀ ਹੈ, ਚਾਰ ਪਿੰਡ ਉਹਨਾਂ ਦੇ ਨੇ, ਚਾਰ ਸਾਡੇ ਆ, ਤੇ ਪੈਸਾ ਉਹਨਾਂ ਤੋਂ ਹੀ ਲੈਣਾ, ਫਿਰ ਲੈ ਲਾਂਗੇ, ਹੋਰ ਲੈ ਲਾਂਗੇ। ਉਹਨਾਂ ਜੇ ਨਾਲ ਆ ਜਾਂਦੇ ਚੰਗਾ, ਹੋਰ ਫਾਇਦਾ ਹੋ ਜਾਂਦਾ ਮਾੜਾ ਜਿਹਾ। ਅੱਜ ਤਪਿੰਦਰ ਸੋਹੀ ਆਏ ਨੇ ਉਹਨਾਂ ਦੀ ਯੂਨੀਵਰਸਿਟੀ।
ਸਰ, ਪਿੰਡਾਂ ਦੇ ਵਿੱਚ ਅੱਜ ਕਿੰਨੇ ਪਿੰਡਾਂ 'ਚ ਪ੍ਰੋਗਰਾਮ ਜਿਹੜਾ ਰੱਖਿਆ ਗਿਆ ਨਸ਼ਾ ਵਿਰੁੱਧ?
ਉਹ ਸਾਡਾ ਪਰਮ ਫਿਕਸ ਹੈ, ਤਿੰਨ ਪਿੰਡਾਂ ਦੇ ਵਿੱਚ ਜਾਣਾ ਹੁੰਦਾ ਸੀ, ਉੱਥੇ ਜਾਵਾਂਗੇ ਔਰ ਬੜਾ ਮਨ ਨੂੰ ਸਕੂਨ ਮਿਲਦਾ। ਬੀਬੀਆਂ ਇੰਨੀ ਵੱਡੀ ਗਿਣਤੀ 'ਚ ਇਕੱਠੀਆਂ ਹੁੰਦੀਆਂ ਨੇ, ਵੱਡਾ ਸਹਿਯੋਗ ਕਰਨ ਨੂੰ ਤਿਆਰ ਨੇ ਔਰ ਖੁੱਲ੍ਹ ਕੇ ਲੋਕ ਸਾਹਮਣੇ ਆ ਰਹੇ ਨੇ। ਇਹਦੇ ਨਤੀਜੇ ਇੱਕ ਨਤੀਜੇ ਤਾਂ ਸਾਹਮਣੇ ਆਉਣਗੇ ਹੀ। ਔਰ ਇਹ ਮੁਹਿੰਮ ਕੋਈ ਇਹ ਨਹੀਂ ਹੈ ਕਿ ਮਹੀਨੇ ਦੋ ਮਹੀਨਿਆਂ ਦੀ ਮੁਹਿੰਮ ਹੈ, ਇਹ ਮੁਹਿੰਮ ਉਦੋਂ ਤੱਕ ਚੱਲੂਗੀ ਜਦੋਂ ਤੱਕ ਨਸ਼ੇ ਦਾ ਨਾਂ ਨਹੀਂ ਖਤਮ ਹੁੰਦਾ। ਔਰ ਜਿਹੜੇ ਇਹ ਨਸ਼ਿਆਂ ਦੇ ਕਾਰੋਬਾਰੀ ਨੇ, ਕਿਤੇ ਇਸ ਗਲਤ ਫਹਿਮੀ 'ਚ ਹੋਣ ਕਿ ਅਸੀਂ ਇਹ ਮੁਹਿੰਮ ਜੀ ਆ ਹੁਣ ਹੋ ਜੂ, ਖਤਮ ਹੋ ਜੂ, ਹੋਰ ਹੋ ਜੂ, ਨਹੀਂ ਹੋਣੀ ਇਹ।
ਸਰਕਾਰ ਨੇ ਇਹ ਨਸ਼ਾ ਮੁਹਿੰਮ ਯੁੱਧ ਨਸ਼ਾ ਵਿਰੁੱਧ ਚਲਾਇਆ, ਅਸੀਂ ਇਹਦਾ ਜੱਚ ਕੇ ਸਾਥ ਦੇਵਾਂਗੇ ਤੇ ਜਿਹੜਾ ਵੀ ਕੋਈ ਵੀ ਪਿੰਡ 'ਚ ਵਿਅਕਤੀ ਨਸ਼ਾ ਕਰਦਾ, ਅਸੀਂ ਉਹਨੂੰ ਤੁਰੰਤ ਫੜਾਵਾਂਗੇ ਤੇ ਜਿਹੜਾ ਵੀ ਕੋਈ ਨਸ਼ੇ ਪ੍ਰਤੀ ਫੜਿਆ ਗਿਆ, ਅਸੀਂ ਉਹਦੀ ਪਿੰਡ ਦਾ ਕੋਈ ਵੀ ਵਿਅਕਤੀ ਜ਼ਮਾਨਤ ਨਹੀਂ ਕਰਾਉਣ ਜਾਊਗਾ ਜੀ। ਧੰਨਵਾਦ।